ਲਓ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ 23 ਅਕਤੂਬਰ 2025 ਦਾ ਅੱਜ ਦਿਨ। ਤੇ ਚਲੀਏ ਖੇਤ ਗੇੜਾ ਮਾਰ ਕੇ। ਰਾਤੀ ਪੈਲੀ ਬਣ ਗਈ ਸੀ ਤੇ ਉਦੋਂ ਸ਼ਾਮ ਨੂੰ ਵੇਖ ਕੇ ਆਇਆ, ਉਦੋਂ ਤਾਂ ਨਹੀਂ, ਤੇ ਰਾਤ ਨੂੰ ਬਣ ਗਈ। ਤੇ ਫਿਰ ਜਾ ਕੇ ਸਮਾਨ ਸਮੂਨ ਲਿਆਉਂਦੇ ਆ। ਚੱਲ ਬੁੱਗੜੇ, ਚਲੀਏ, ਚਲੋ ਚਲੋ, ਆ ਜਾਓ। ਟਾਈਮ ਹੋ ਗਿਆ ਹੁਣ 9:30 ਦਾ। ਵੀਡੀਓ ਕੀਤੀ ਦੂਜੀ ਐਡੀਟਿੰਗ ਕਰਕੇ ਤੇ ਅਪਲੋਡ ਤੇ ਲਾਤੀ ਹੈ। ਤੇ ਹੁਣ ਸ਼ਾਮ ਦਾ ਟਾਈਮ ਕਰ ਦਿੰਦੇ ਵੀ ਸ਼ਾਮ ਨੂੰ। ਹੁਣ ਕੱਲ੍ਹ ਦੀਵਾਲੀ ਵਾਲੀ ਵੀਡੀਓ ਜਿਹੜੀ ਸ਼ਾਮ ਨੂੰ ਹੋਈ ਸੀ ਅਪਲੋਡ, ਤੇ ਇਹ ਵੀ ਹੁਣ ਹੋਊਗੀ ਸ਼ਾਮ ਨੂੰ ਹੀ, ਠੀਕ ਹੈ। ਹੁਣ ਸ਼ਾਮ ਦਾ ਦੇਖੇ, ਸ਼ਾਮ ਨੂੰ ਕਰਿਆ ਕਰਾਂਗੇ। ਤੇ ਬਿੱਲੀਆਂ ਇੱਧਰ ਆ ਗਈਆਂ ਵਾ, ਉਹ ਵੇ ਫਿਰਦੀਆਂ, ਉਹ ਵੜ ਗਈਆਂ। ਤੇ ਇਹ ਕਾਫੀ ਖਲਾਰਾ ਪਾਈ ਫਿਰਦੀਆਂ ਵਾ। ਅੱਜ ਆਈਆਂ ਵਾ ਇੱਥੇ, ਹੈਗੀਆਂ ਵਾ ਤਿੰਨ ਕੁ। ਖੇਤ ਮਾਰ ਕੇ ਆਈਏ ਗੇੜਾ, ਫਿਰ ਜਾਂਦੇ ਹਾਂ। ਲਓ ਵੀ ਖੇਤ ਆਇਆ ਸੀ ਤੇ ਦੇਖਣ, ਰਾਤ ਰੋਟਾਵੇਟਰ ਲੱਗ ਗਿਆ ਤੇ ਹਾਲੇ ਕਰਾਹਾ ਲੱਗਣਾ ਦੂਜਾ ਲੇਜ਼ਰ ਕਰਾਹਾ, ਤੇ ਪੱਧਰ ਹੋ ਕੇ ਤੇ ਫਿਰ ਉਦੋਂ ਬਾਅਦ ਬਣੂਗੀ ਜ਼ਮੀਨ। ਇਹ ਉਹ ਪਰਲੀ ਸਾਈਡ ਨੂੰ ਨਾ, ਜਿਹੜੀ ਪਰਲੀ ਵੱਟ ਆ, ਉਧਰ ਨੂੰ ਪਾਣੀ ਨਹੀਂ ਚੜ੍ਹਦਾ। ਜਦੋਂ ਲਸਣ ਲੱਗ ਗਿਆ ਤਾਂ ਉਧਰ ਨੂੰ ਪਾਣੀ ਨਹੀਂ ਚੜ੍ਹਦਾ ਹੁੰਦਾ। ਉਧਰੋਂ ਉੱਚਾ ਥਾਂ ਵਾ, ਇੱਧਰੋਂ ਨੀਵਾਂ ਵਾ। ਤੇ ਇਹ ਕੰਮ ਕਰਕੇ ਤੇ ਫਿਰ ਹੋਊਗੀ ਤਿਆਰੀ। ਹਜੇ 2 ਦਿਨ ਲੱਗ ਜਾਣੇ ਆ। ਜੇ ਅੱਜ ਕੰਪਿਊਟਰ ਕਰਾਹਾ ਆ ਗਿਆ ਤੇ ਫਿਰ ਕੱਲ੍ਹ ਤੱਕ ਸਾਰਾ ਕੰਪਲੀਟ ਹੋਊਗਾ। ਤੇ ਜੇ ਅੱਜ ਹੀ ਨਾ ਟਾਈਮ ਲੱਗਿਆ, ਫਿਰ ਕੱਲ੍ਹ ਤੱਕ ਜਾਊ ਗੱਲ, ਕੱਲ੍ਹ ਤੋਂ ਪਰਸੋਂ, ਪਰਸੋਂ ਤੇ ਚੌਥ। ਹਾਂ, 2-3 ਦਿਨ ਅਜੇ ਲੱਗ ਹੀ ਜਾਣੇ ਆ ਤਿਆਰ ਹੁੰਦਿਆਂ ਨੂੰ ਜ਼ਮੀਨ। ਤੇ ਗਰਮੀ ਬੜੀ ਪੈਂਦੀ ਪਈ ਆ ਅੱਜ, ਕਰੜਾ ਲੱਗਿਆ ਹੋਇਆ ਦਿਨ, ਧੁੱਪ ਕਾਫੀ ਤੇਜ਼ ਆ ਅੱਜ। ਤੇ ਚਲੋ ਚਲੀਏ ਇੱਧਰ। ਇਹਨਾਂ ਦਾ ਕੰਪਲੀਟ ਕੱਲ੍ਹ ਅਸੀਂ ਕਰਵਾ ਤਾ, ਕੱਲ੍ਹ ਖਾਦ ਖੂਦ ਪਾ ਤੀ ਤੇ ਨਾ ਵਾਹ ਵੂਹ ਕੇ ਤੇ ਰੱਖਤਾ। ਹੁਣ ਅੱਜ ਪਾਉਣਗੇ, ਬੈੱਡ ਬੁੱਡ ਬਣਾਉਣਗੇ ਅੱਜ ਇਹਦੇ। ਇਹਨਾਂ ਨੇ ਲਾਉਣਾ ਬੈੱਡਾਂ ਤੇ, ਆਪਾਂ ਲਾਉਣਾ ਪੱਧਰੇ ਤੇ ਹੀ ਸਿੱਧਾ। ਲਓ ਵੀ ਆ ਗਈ ਹੈ ਚਾਹ, ਚਾਹ ਪੀਂਦੇ ਹਾਂ। ਵੇਖ ਲਓ, ਲਸਣ ਬਣਾਈ ਜਾਂਦੇ ਆ ਸਿਮਰਨ ਇੱਧਰ। ਅੱਜ ਇਹਨੇ ਜ਼ਿਆਦਾ ਮੇਰੇ ਤੋਂ ਬਣਾਇਆ ਨਾ।
ਮੈਂ ਸਵੇਰ ਦੀ ਲੱਗੀ ਹੋਈ, ਨਾਲੇ ਕੰਮ ਕਰੀ ਜਾਂਦੀ ਘਰ ਦਾ, ਰੋਟੀ ਪਾਣੀ, ਨਾਲੇ ਜਵਾਕ ਸਾਂਭੇ ਨੇ, ਨਾਲੇ ਲਸਣ ਭਰਾਈ ਜਾਂਦੀ।
ਤੇ ਮੈਂ ਸੌਂ ਗਿਆ ਸੀ 2 ਘੰਟੇ।
ਘੰਟੇ ਸੌਂ ਲੈਂਦੇ ਨੇ।
ਅੱਜ ਮੈਂ ਘੰਟਾ ਕੁ ਤਾਂ ਦਿਨੇ ਸੌਣਾ ਹੀ ਹੁੰਦਾ, ਠੀਕ ਹੈ। ਤੇ ਅੱਜ ਥੋੜ੍ਹਾ ਵੱਧ ਸੌਂ ਗਿਆ। ਤੇ ਹੁਣ ਆਹੀ ਹੈ ਸਾਡੇ ਕੋਲ ਸ਼ਾਮ ਵਾਸਤੇ। ਜੇ ਸਾਡੇ ਕੋਲ ਪਹਿਲਾਂ ਬਣ ਗਿਆ ਸੀ, ਹੋਰ ਲੈ ਆਉਣਾ ਅੰਦਰੋਂ, ਠੀਕ ਹੈ।
ਨਹੀਂ, ਅੱਜ ਭੂਆ ਘਰੇ ਜਾਣਾ, ਫੁੱਫੜ ਦਾ ਹੱਥ ਵੱਢਿਆ ਗਿਆ।
ਪੁੱਛਣ।
ਹੁਣ ਜਾਣਾ, ਰੋਟੀ ਪਾਣੀ ਖਾ ਕੇ।
ਅੱਛਾ, ਪੁੱਛ ਕੇ ਆਉਣਾ।
ਚੱਲਾਂਗੇ ਰਾਤ।
ਫੁੱਫੜ ਦਾ ਹੱਥ ਉਹ ਆ ਗਿਆ ਸੀ ਵਿੱਚ ਉਹਦੇ ਰੋਟਾਵੇਟਰ ਦੇ, ਤੇ ਉਹ ਵੀ ਪੁੱਛ ਕੇ ਆਉਣਾ। ਚੱਲ ਕੋਈ ਨਹੀਂ, ਵੇਖ ਲੈਂਦੇ ਹਾਂ। ਚਾਹ ਪੀਓ ਤੇ ਕੰਮ ਲੱਗੋ। ਤੇ ਇੱਕ ਵਾਰੀ ਹੋਰ ਗੇੜਾ ਮਾਰ ਕੇ ਆਉਣਾ ਖੇਤ ਕਿ ਨਹੀਂ?
ਹਾਂ, ਬਸ ਆ ਕਰਕੇ।
ਆਹ ਟਰੈਕਟਰ ਖੜਾ ਹੈ, ਇਹ ਵੀ ਜਾਣਾ ਖੇਤ ਨੂੰ ਤੇ ਬਣਾ ਕੇ ਆਉਣੀ ਥਾਂ ਜਗ੍ਹਾ। ਠੀਕ ਹੈ ਜੀ। ਥੰਬਨੇਲ ਫੋਟੋ ਜੀ ਲੈ ਲਈ ਮਾੜਾ, ਵੇਖ ਲੈ ਇੱਧਰ ਨੂੰ।
ਤੇ ਆ ਜਾਂਦਾ, ਇਹਨੇ ਲਾਉਣਾ ਲਸਣ ਸਾਡਾ। ਇਹ ਚੱਲਿਆ ਬਾਈ, ਸਬਜ਼ੀਆਂ ਵਾਲਾ ਬਾਈ। ਤੇ ਸਾਡਾ ਲਸਣ ਜਿਹੜਾ ਨਾ, ਬੀਜ ਜਿਹੜਾ ਅਸੀਂ ਲਿਆ ਹੋਇਆ, ਵਧੀਆ ਨਿਕਲਦਾ, ਮੋਟੀਆਂ ਮੋਟੀਆਂ ਤੁਰੀਆਂ ਵਾ ਤੇ ਘੈਂਟ ਆ ਬੀਜ, ਠੀਕ ਹੈ। ਜਿਹੜਾ ਬਰੀਕ ਬਰੂਕ ਉਵੇਂ ਨਾਲ ਛਾਨਣਾ ਨਹੀਂ ਲਾਉਣਾ ਸੀ, ਉਹ ਟੋਕਰੀ ਰੱਖੀ ਹੋਈ ਆ, ਉਹਦੇ ਵਿੱਚ ਹੀ ਕੱਢ ਦਿੱਤਾ ਸਾਰਾ। ਜਿਹੜੇ ਜੌੜੀਆਂ ਜਿਹੀਆਂ ਹੁੰਦੀਆਂ, ਜਰੁੱਟ ਜਿਨ੍ਹਾਂ ਨੂੰ ਕਹਿੰਦੇ ਉਹ, ਤੇ ਬਰੀਕ ਤੁਰੀਆਂ ਜਿਹੜੀਆਂ ਸਾਰੀਆਂ ਕੱਢ ਤੀਆਂ, ਠੀਕ ਹੈ ਜੀ। ਤੇ ਆ ਜਾਓ ਫਿਰ ਚਾਹ।
ਦੂਜੀ ਵਾਰੀ ਦਾ ਗੇੜਾ।
ਇਹ ਦੂਜੀ ਵਾਰ ਦੀ ਚਾਹ ਅਸੀਂ ਬਣਾਈ ਸੀ 3:30 ਵਜੇ ਚਾਹ, 3:30 ਵਜੇ ਇੱਕ ਵਾਰੀ ਪੀ ਕੇ ਤੇ ਹੁਣ ਹੋ ਗਿਆ ਟਾਈਮ ਘੱਟੋ ਘੱਟ ਵੀ 4, 4:30 ਤੋਂ ਉੱਤੇ ਹੀ ਹੋ ਚੱਲਿਆ, ਹੈ ਨਾ। ਤੇ ਹਾਂ, ਚਾਹ ਪੀ ਕੇ ਤੇ ਮਾੜਾ ਮੋਟਾ ਕਰਦੇ ਹਾਂ ਕੰਮ ਤੇ ਬਾਹਰ ਵੇਖਦੇ ਹਾਂ ਫਿਰ। ਫਿਰ ਇਹ ਤੋਂ ਬਾਅਦ ਇੱਕ ਵਾਰੀ ਛੱਡ ਦਿਆਂਗੇ, ਫਿਰ ਇਹਨੂੰ ਰਾਤ ਨੂੰ ਰੋਟੀ ਰੂਟੀ ਖਾ ਕੇ ਤੇ ਫਿਰ ਭੋਰਨ ਲੱਗਾਂਗੇ ਬਾਕੀ ਦਾ। ਆਹ ਬਰਫੀ ਵੀ ਆ ਵੇਸਣ ਵਾਲੀ, ਹਾਂ। ਚੱਕੋ, ਖਾਓ। ਨਹੀਂ, ਮੈਂ ਤਾਂ ਨਹੀਂ ਖਾਣੀ ਇਹ, ਤੂੰ ਹੀ ਖਾ।
ਮਰਜ਼ੀ ਆ।
ਮੈਂ ਖਾਣੀ, ਮੇਰਾ ਨਹੀਂ ਜੀ ਕਰਦਾ ਚਲੋ, ਉੱਥੇ ਬੈਠੀਏ ਫਿਰ, ਉੱਥੇ ਹੀ ਚਾਹ ਪੀਏ ਨਾਲੇ ਤੇ ਨਾਲੇ ਬਣਾਈਏ ਬੀ।
ਸਵੇਰ ਦਾ ਉਹਨੂੰ ਖਾਂਦੀ ਨਹੀਂ। ਹੁਣ ਦੱਸੋ, ਜਾਣਾ ਉੱਪਰ ਤੇ?
ਵੇਖਦੇ ਹਾਂ, ਪਹਿਲਾਂ ਚਾਹ ਪੀ ਲਈਏ। ਲਸਣ ਜਿਹੇ ਵਾਲਾ ਕੰਮ ਸਾਲਾ ਸੂਤ ਹੀ ਨਹੀਂ ਆਉਂਦਾ ਛੇਤੀ ਕੀਤਿਆਂ, ਬੜਾ ਹੀ ਟਾਈਮ ਲੈ ਜਾਂਦਾ ਇਹ ਵੀ। ਹਾਂ, ਕਿੰਨੀਆਂ ਵਧੀਆ ਤੁਰੀਆਂ ਦਿਖਦੀਆਂ ਨਾ, ਮੋਟੀਆਂ ਮੋਟੀਆਂ। ਲੈ ਵੀ, ਉਹ ਸੂਰਜ ਗਿਆ ਤੇ ਆਪਾਂ ਚਲੀਏ। ਆ ਵੇਖੋ, ਮੰਜਾ ਕਿੱਥੇ ਡਾਹ ਲਿਆ, ਲੈ ਆਓ ਹੁਣ ਇੱਧਰ। ਤੇ ਆਪਣਾ ਮੋਟਰਸਾਈਕਲ ਸਟਾਰਟ ਹੋ ਗਿਆ, ਆਪਾਂ ਜਾਣਾ ਕਿਸ਼ਨਪੁਰੇ ਨੂੰ। ਆ ਤਿਆਰ ਹੋਇਆ ਫਿਰਦਾ ਵੀ ਨਾਲ। ਹਾਂ, ਹਾਂਜੀ, ਦੱਸੋ।
अब ਕਲਰ ਲੈ ਕੇ ਆਈਏ।
ਕਲਰ? ਉਹ ਕੀ ਕਰਨੇ, ਦੱਸ?
500 ਦਾ।
500 ਦਾ? ਕਰਨੇ ਕੀ, ਪਹਿਲਾਂ ਤਾਂ ਦੱਸੋ।
ਡਰਾਇੰਗ।
ਇੰਨੇ ਮਹਿੰਗੇ ਕਲਰ? ਹਾਂ।
ਨਹੀਂ, ਨਹੀਂ ਲੈਣੇ। ਨੋ, ਨੋ।
ਚਲੋ, ਮੈਂ ਜਾਵਾਂ।
ਚਲੋ।
ਤੁਸੀਂ ਕਿੱਧਰ ਜਾਣਾ? ਮੈਂ ਹੀ ਜਾਣਾ।
ਅਸੀਂ ਵੀ ਜਾਣਾ।
ਕਿੱਥੇ ਜਾਣਾ ਤੁਸੀਂ?
ਮੈਂ ਮੋਗੇ ਜਾਣਾ।
ਮੋਗੇ ਜਾਓ ਫਿਰ, ਮੈਂ ਮੋਗੇ ਨਹੀਂ ਨਾ ਚੱਲਿਆ। ਇਹ ਤਾਂ ਦੋਵੇਂ ਹੀ ਚੜ੍ਹ ਗਈਆਂ, ਲੈ ਲੈ। ਇੱਕ ਉਹ ਵੀ ਆ ਗਿਆ, ਲੈ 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 ਲੈ। ਆ ਵੇ, ਆ ਵੇ। ਹੁਣ ਤੂੰ ਵੀ ਆ ਜਾ ਫਿਰ। ਆ ਜਾਓ, ਆ ਜਾਓ।
ਨਹੀਂ, ਇਹਨੂੰ ਨਹੀਂ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲੈ ਵੀ।
ਨਹੀਂ ਪੁੱਤ, ਠੰਡ ਏ ਸੋਹਣੇ।
ਚਲੋ, ਲੈ ਚਲੀਏ ਫਿਰ ਇਹਨਾਂ ਨੂੰ। ਹੈਂ?
ਆਹ ਅਗਲਾ ਲਾਹ ਦਿਓ।
ਇੱਕ ਮਿੰਟ, ਇਹਨੂੰ ਮਾੜਾ ਇੱਥੋਂ ਗੇੜਾ।
ਆ ਪੱਕੇ ਰੰਗ ਵਾਲਾ ਲਾਹ ਦਿਓ।
ਇਹਨਾਂ ਨੂੰ ਸਾਰਿਆਂ ਨੂੰ ਲਾਹ ਦੇਣਾ।
ਉਹ ਆ ਗਏ।
ਚਲੋ ਫੜੋ, ਆ ਜਾਓ।
ਇੱਕ ਮਿੰਟ, ਇਹ ਵੀ ਔਨ ਰੱਖਿਆ।
ਚੱਲ।
ਆ ਜਾਓ।
ਜਾ, ਜਾ। ਜਾ, ਜਾ। ਜਾ। ਚਲੋ ਉਤਰੋ ਤੁਸੀਂ ਵੀ। ਉਤਰੋ। ਯਾਰ ਤੁਸੀਂ ਸਾਰਿਆਂ ਨੇ ਥੋੜ੍ਹਾ ਜਾਣਾ, ਮੈਂ ਹੀ ਜਾਣਾ। ਉਹ ਹੁਣੇ ਆ ਜਾਣਾ ਮੈਂ। ਇਹਨਾਂ ਕੀ ਕਰਨ ਜਾਣਾ ਨਾਲ ਇੱਧਰ?
ਉਹਨੇ ਜਾਣਾ ਪਿਛਲੀ ਵਾਰ, ਉਹਨੇ ਨਹੀਂ ਜਾਣਾ।
ਚੱਲ ਚੱਲ ਉਤਰ ਜਾ। ਛੇਤੀ ਉਤਰ, ਛੇਤੀ, ਛੇਤੀ, ਛੇਤੀ। ਚੱਲ, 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 ਛੇਤੀ। ਲੈ ਵੀ ਅਸੀਂ ਚੱਲੇ ਆਂ, ਇਹ ਵੀ ਨਾਲ ਨੇ ਦੋਵੇਂ। ਚਲੋ ਲੈ ਆਈਏ। ਲੈ ਵੀ ਐਂਟਰ ਹੋ ਚੱਲੇ ਆਂ ਕਿਸ਼ਨਪੁਰੇ ਦੇ ਵਿੱਚ। ਇੱਧਰ ਗੁਰਦੁਆਰਾ ਸਾਹਿਬ ਆ ਗਿਆ ਇਸ ਸਾਈਡ ਤੋਂ। ਤੇ ਇੱਕ ਟਰਾਲੀ ਚੱਲੀ ਅੱਗੋਂ, ਧੂੜ ਪੱਟੀ ਜਾਂਦੀ ਪੂਰੀ। ਇੱਧਰੋਂ ਤਾਂ ਕੁਛ ਨਹੀਂ, ਲੰਘਾ ਦਈਏ। ਚਲੋ। ਵਾਹਿਗੁਰੂ ਸਤਿਨਾਮ। ਰਾਈਡਰ। ਇਹ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਕੈਮਰਾ ਚਾਹੀਦਾ ਉੱਪਰ ਟੰਗਿਆ ਹੋਇਆ ਮੋਟਰਸਾਈਕਲ ਨਾਲ। ਮੋਬਾਈਲ ਐਕਸੈਸਰੀ ਸਾਰੀ ਚ ਦੂਸਰੀ ਚਾਹੀਦੀ ਆ, ਜਿਹੜੀ ਹੁੰਦੀ ਆ। ਕੌਣ? ਮੱਤੀ ਕਿੱਥੇ? ਚੱਲ ਇੱਧਰੋਂ ਦੀ ਲੰਘ ਚਲੀਏ ਬਾਜ਼ਾਰ ਦੇ ਵਿੱਚ ਦੀ। ਤੈਨੂੰ ਮੈਂ ਮੋਬਾਈਲ ਫੜਾ ਦੇਣਾ ਫਿਰ, ਠੀਕ ਹੈ? ਚੰਗਾ, ਠੀਕ ਹੈ, ਫਿਰ ਮੈਂ ਮੋਬਾਈਲ ਫੜਾ ਦੇਣਾ ਤੈਨੂੰ, ਫੜ ਲੈਣਾ ਛੇਤੀ ਛੇਤੀ, ਠੀਕ ਹੈ? ਹਾਂ। ਮੋਬਾਈਲ। ਹਾਂ, ਹਾਂ, ਹਾਂ। ਲੈ ਵੀ ਜਾ ਬਾਜ਼ਾਰ ਦੇ ਵਿੱਚ ਐਂਟਰ ਹੋ ਚੱਲੇ ਆਂ ਤੇ ਬੰਦ ਕਰ ਲਈਏ ਇੱਕ ਵਾਰੀ, ਇਹ ਨਾ ਹੋਵੇ ਕੋਈ ਅੱਗੋਂ ਵੀ ਚੀਜ਼ ਆ ਜੇ। ਲੈ ਵੀ ਮਿੱਤਰੋ, ਆ ਗਏ ਇੱਥੇ ਦੁਕਾਨ ਦੀ। ਤੇਰੀ ਵੀਡੀਓ ਬਣਾ ਦਈਏ ਅੱਜ ਜੋਗਿੰਦਰ? ਹੈਂ? ਬਣਾ ਹੀ ਜਾਂਦੇ ਪਹਿਲਾਂ ਹੀ ਅਸੀਂ। ਲਓ ਸਮਾਨ ਸਾਨੂੰ ਦਿਓ ਜਿਹੜਾ ਲੈਂਦੀਆਂ। ਤੇ ਫਿਰ ਚੱਲਦੇ।
ਥੋੜੇ ਵੱਡੇ ਜਿਹੇ।
ਥੋੜੇ ਵੱਡੇ। ਅੱਜ ਦਾ ਸਾਡਾ ਇਹ ਵੀ ਕੰਮ ਵਿੱਚ ਪੈਣਾ ਯੂਟਿਊਬ ਦੇ ਵਿੱਚ। ਅਵੀ ਪਰੀ ਹੋਰਾਂ ਕੀਤੀਆਂ ਖਰੀਦਦਾਰੀਆਂ, ਆਹ ਦੇਖੋ। ਦੀਵਾਲੀ 'ਚ ਤਾਂ ਬਣਾ ਨਹੀਂ ਹੋਈ ਵੀਡੀਓ। ਵੀ ਆਪਣੇ ਹੋ ਗਈ ਇੰਨੀ ਕੁ ਸ਼ਾਪਿੰਗ ਜਿਹੜੀ ਸੀ। ਚਲੋ ਚਲੀਏ, ਆ ਜਾਓ, ਆ ਜਾਓ, ਆ ਜਾਓ। ਆਹ ਖੜਾ ਮੋਟਰਸਾਈਕਲ।
ਆਹ ਪਟਾਕੇ ਅਜੇ ਵੀ ਲੱਗੇ, ਵੇਖੋ, ਲੈਣੇ ਆ? ਇਹ ਵੀ اک اپنا سودا ہو گیا، باقی ایہناں دے کول۔ تے باقی ہن اوہ بیکری تے۔ رک جی، رک جی، موٹرسائیکل آؤندا پیا، کھڑ جی۔ تے چل آ جاؤ، آ جاؤ۔ چلو جی، لو، کی لینا دسو؟ ہور جی دے دیو، کی منگدے آ؟ کی چیز آ؟ 20 دا کنا؟ اک؟ ایہہ تاں 20 دا، کیہڑا کہندی سی اوہ لے۔ ہاں؟ اک ایہہ، ہاں، ہور؟ پنجاں دے ہاجمولے۔ چلو، آپاں ایتھوں وی لے کے سامان تے فیر چلدے آں جی۔ باقی بس ہو گئے؟
مینوں اک چیز لے دے کہندی۔
بہت آ؟ بس ہو گئے۔ لے وی مترو، ہن واپسی کریے، چلیے گھر نوں، سامان لے لیا سارا۔ ہو گئیاں خوش؟ چلو جی، کہندیاں ہو گئیاں ہن خوش۔ پری رس کے ਆ گئی سی ارے نوں، فیر اک نوں ہور لے کے دتا پیکٹ کرکریاں دا، کہندی کرکرے ای کھانے آ۔ باہلا خراب کردا کرکرے، ویسے کھانوں ہٹدیاں نہیں گیاں فیر وی۔ چلو۔
پلاسٹک ہوندا نالے۔
پہنچیے چلو گھرے، ٹھیک اے، پھڑیے اپنا راہ۔ سن لئی، ہنیرا جیہا ہو گیا ہن نالے۔ لو وی آ گئے آں۔ کاکے نوں لیا تی اے، کاکا باہلا روندا سی نا جیہڑا، ایہنوں آہ چیز لیا کے دے تی اے۔ ہاں، آہ ٹھیک اے ویسے تیرے واسطے۔ آہ تاں ایہناں تاں بس بیمار ہونا، بس ٹھیک ٹھاک۔ آہ چکو آلو، گھیو، ਡੱਬੀਆਂ تے مٹراں دا پیکٹ، مٹراں دا پیکٹ لے آندا سی۔ ٹھیک اے، اوہ ہاجمولے پئے۔ چلو، ہاں ہاں، کل واسطے۔ چلو بئی، ٹھیک اے، 6 وج گیا پورے تے اپنی ویڈیو 6 وجے پورے پبلش ہو جانی اے، جیہڑی کل والی۔ تے ٹھیک اے فیر اج دی ویڈیو ایتھوں تک۔ ویڈیو چنگی لگی تے ویڈیو نوں کرو لائک تے چینل تے نویں چینل نوں کر لو سبسکرائب۔ ملدے آں نیکسٹ ولاگ دے وچ۔